ਰਸਨਾ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਸ ਵੇਲੇ ਸਿੱਧੂ ਹੈਲਥ ਸੈਂਟਰ ਕੋਟ ਫਤੂਹੀ ਦੇ ਵਿੱਚ ਆਏ ਆ, ਤੁਹਾਨੂੰ ਕੀ ਪ੍ਰੋਬਲਮ ਸੀ?
ਹਾਂਜੀ, ਮੇਰੀ ਲੱਤ 'ਚ ਦਰਦ ਹੁੰਦੀ ਸੀ ਬਹੁਤ, ਚੂਲੇ 'ਚ ਲੱਗ ਕੇ ਸਾਰੀ ਲੱਤ 'ਚ ਜਾਂਦੀ ਸੀ ਦਰਦ।
ਠੀਕ ਹੈ, ਹੁਣ ਚੂਲੇ 'ਚ ਦਰਦ ਕਿੱਦਾਂ?
ਠੀਕ ਆ।
ਅੱਜ ਪਹਿਲੀ ਵਾਰ ਆਏ ਕਿ ਅੱਗੇ ਵੀ ਕਦੇ ਆਏ ਆ?
ਨਹੀਂ, ਪਹਿਲੀ ਵਾਰੀ ਆਏ ਆ।
ਤਕਰੀਬਨ 10-10 ਸੈਕਿੰਡ ਲਈ ਤੁਹਾਨੂੰ ਦੋ ਵਾਰੀ ਦੱਬਿਆ ਸੀ ਚੂਲੇ ਤੋਂ।
ਹਾਂਜੀ।
ਉਹ 20 ਸੈਕਿੰਡ ਦੇ ਨਾਲੇ ਤੁਹਾਨੂੰ ਆਰਾਮ ਆ ਗਿਆ ਪੂਰਾ ਹੁਣ? ਦਰਦ ਜਿਹੜੀ ਹਟ ਗਈ ਆ?
ਹਾਂਜੀ, ਠੀਕ ਹੈ ਜੀ।
ਹਾਂਜੀ, ਕਿ ਦੁਨੀਆ ਬਹੁਤ ਰੀਹ ਤੋਂ ਜਾਂ ਸੈਟਕਾ ਦਰਦ ਤੋਂ ਕੁਰਲਾਂਦੀ ਆ, ਜਿਹੜੇ ਬੀਬੀਆਂ ਭੈਣ ਭਰਾ ਹੋਰ ਕੁਰਲਾਂਦੇ ਆ ਇਸ ਦਰਦ ਤੋਂ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਉਹਨਾਂ ਨੂੰ ਇਹ ਕਹਾਂਗੇ ਤੁਸੀਂ ਵੀ ਇੱਥੇ ਆਓ।
ਹਾਂਜੀ, ਸਿੱਧੂ ਹੈਲਥ ਸੈਂਟਰ ਕੋਟ ਫਤੂਹੀ ਜਾਓ।
ਸੈਂਟਰ ਆਓ ਕੋਟ ਫਤੂਹੀ।
ਹਾਂਜੀ।
ਹਾਂਜੀ, ਤਾਂ ਆਪਣਾ ਇਲਾਜ ਕਰਾਓ।
ਤੁਸੀਂ ਆਪ ਅੰਮ੍ਰਿਤਧਾਰੀ ਬੀਬੀ ਆ, ਤੁਸੀਂ ਇਹ ਦੱਸੋ ਕੋਈ ਮੈਂ ਡੰਡ ਪਖੰਡ ਤੇ ਨਹੀਂ ਵਿੱਚ ਕਰਦਾ ਜਾਂ ਧਾਗੇ ਤਵੀਤਾਂ ਪ੍ਰਸ਼ਾਦ ਵਾਲਾ ਕੰਮ ਤੇ ਨਹੀਂ ਕਰਦਾ?
ਨਹੀਂ ਜੀ, ਕੋਈ ਨਹੀਂ ਕੀਤਾ ਜੀ।
ਹਾਂਜੀ।
ਕੀਤਾ, ਹਾਂਜੀ।
ਜੇ ਡੰਡ ਪਖੰਡ ਕੀਤਾ ਕੋਈ ਦੱਸ ਦਿਓ।
ਨਹੀਂ ਜੀ, ਨਹੀਂ।
ਤੁਸੀਂ ਆਪ ਸਿੰਘ ਹੋ, ਦੱਸ ਦਿਓ।
ਹਾਂਜੀ, ਨਹੀਂ, ਕੁਛ ਨਹੀਂ।
ਹਾਂ, ਮੈਂ ਕੋਈ ਧਾਗਾ ਨਾ ਤਵੀਤ ਨਾ ਜਲ ਨਾ ਕੁਛ ਹੋਰ, ਮੈਂ ਕੁਛ ਨਹੀਂ ਇੱਦਾਂ ਦਾ ਕੰਮ ਕਰਦਾ।
ਹਾਂਜੀ।
ਕਈ ਮੈਨੂੰ ਜੀ ਕਿ ਸੈਟਕਾ ਦੇ ਮਰੀਜ਼ ਜਾਂ ਹੋਰ ਕਹਿੰਦੇ ਕਿ ਬਾਬਾ ਜੀ ਪ੍ਰਸ਼ਾਦ ਕਿਹੜਾ, ਮੈਂ ਜਦ ਬਾਬਾ ਹੈ ਹੀ ਨਹੀਂ ਤੇ ਮੈਂ ਪ੍ਰਸ਼ਾਦ ਕਾਹਦੇ ਮੰਗਾਵਾਂ?
ਹਾਂਜੀ, ਹਾਂਜੀ, ਸਹੀ ਗੱਲ।
ਅਸੀਂ ਵੀ ਗੁਰੂ ਦੇ ਲੜ ਲੱਗੇ ਹੋਏ ਹਾਂ।
ਹਾਂਜੀ।
ਤਾਂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਇਹ ਕਿੰਨੇ ਕੁ ਚਿਰ ਤੋਂ ਸੀ ਤੁਹਾਡੇ ਦਰਦ?
ਇਹ 7 ਮਹੀਨੇ ਹੋ ਗਏ।
ਠੀਕ ਹੈ ਜੀ। ਆਏ ਕਿੱਥੋਂ ਆ?
ਹਾਂਜੀ, ਅਲਾਵਲਪੁਰ।
ਅਲਾਵਲਪੁਰ, ਆਦਮਪੁਰ ਦੇ ਕੋਲ ਵਾ।
ਹਾਂਜੀ।
ਕਿੰਨੇ ਕੁ ਥਾਈਂ ਗਏ ਤੁਸੀਂ?
ਅਸੀਂ ਬਹੁਤ ਥਾਈਂ ਗਏ ਜੀ।
ਅੱਛਾ ਜੀ, ਇਹ ਦਵਾਈਆਂ ਵੀ ਖਾਧੀਆਂ ਇਹਦੀਆਂ?
ਦਵਾਈਆਂ ਬਹੁਤ ਖਾਧੀਆਂ, ਐਕਸਰੇ ਕਰਾਏ, ਸਾਰਾ ਕੁਛ ਕਰਾਇਆ।
ਦਵਾਈਆਂ ਫਰਕ ਪਾਉਂਦੀਆਂ ਸੀ?
ਨਹੀਂ, ਕੋਈ ਫਰਕ ਨਹੀਂ ਪਿਆ।
ਆਹ ਤਾਂ ਦੇਖ ਲਓ, ਜਿੱਦਾਂ PGI ਤੋਂ ਵੀ ਪਹਿਲਾਂ ਆਰਾਮ ਆ ਗਿਆ ਬਗੈਰ ਦੱਬੇ ਤੇ, 10 ਸੈਕਿੰਡ ਕਿਆ ਹੁੰਦੇ, ਉਹਨਾਂ ਨਾਲ ਫਰਕ ਪੈ ਗਿਆ।
ਹਾਂਜੀ, ਹਾਂਜੀ।
ਦੋਸਤੋ, ਜਿੰਨ ਵੀ ਇੱਥੇ ਆਉਣਾ ਵਾ, ਮੈਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ, ਜਿਨ੍ਹਾਂ ਨੂੰ ਸੈਟਕਾ ਦਰਦ ਵਾ, ਕਿ ਤੁਸੀਂ ਆਪਣਾ ਵਕਤ ਨਾ ਖਰਾਬ ਕਰੋ। ਕਿ ਜੇ ਤੁਹਾਨੂੰ ਸੈਟਕਾ ਦੀ ਦਰਦ ਆ ਜਾਂ ਕੋਈ ਹੋਰ ਕੋਈ ਪ੍ਰੋਬਲਮ ਆ, ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਸਿੱਧੂ ਹੈਲਥ ਸੈਂਟਰ, ਅੱਡਾ ਕੋਟ ਫਤੂਹੀ, ਬਲਾਕ ਮਾਲਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਅਸੀਂ ਰਹਿਣ ਵਾਲੇ ਹਾਂ। ਕੋਟ ਫਤੂਹੀ ਆ ਕੇ ਜੇ ਤੁਹਾਨੂੰ, ਮੈਂ ਦੁਕਾਨ ਨਹੀਂ ਕੋਈ ਕਰਦਾ, ਮੈਂ ਆਪਣੇ ਘਰ ਦੇ ਵਿੱਚ ਹੀ ਕੰਮ ਕਰਦਾ ਵਾਂ। ਇਹ ਸਿੱਧੂ ਪੱਤਰਕਾਰ ਦਾ ਘਰ, ਜਿਹਨੂੰ ਮਰਜ਼ੀ ਪੁੱਛ ਲਓ। ਸਾਡੇ ਘਰ ਦੇ ਸਾਹਮਣੇ ਗੁਰੂ ਰਾਮਦਾਸ ਮੈਡੀਕਲ ਸਟੋਰ ਆ ਬਾਜ਼ਾਰ ਦੇ ਗੱਭੇ, ਉੱਥੇ ਆ ਕੇ ਤੁਸੀਂ ਮੇਰਾ ਘਰ ਪੁੱਛ ਲਓ। ਸਾਡੇ ਇਲਾਕੇ ਦੀਆਂ ਸੰਗਤਾਂ ਬਹੁਤ ਚੰਗੀਆਂ, ਜਿਹਨੂੰ ਮਰਜ਼ੀ ਪੁੱਛ ਲਓ, ਮੇਰੇ ਘਰ ਦਾ ਨਾਂ ਤੁਹਾਨੂੰ ਦੱਸ ਦਊਗਾ। ਮੇਰਾ ਮੋਬਾਈਲ ਨੰਬਰ ਹੈਗਾ 9855719816, 98557 91, ਸੌਰੀ, 19816। ਅਗਰ 9855719816। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।